ਆਹ ਦੇਖੋ ਜੀ ਆ ਧੱਕਾ ਕਰਦੇ ਸਾਰੇ ਜਾਣੇ ਆਹ ਦੇਖ ਲਓ ਜਿੰਨੇ ਵੀ ਆਹ ਦੇ ਸਰਪੱਚ ਗਾਲਾ ਕੱਢਦਾ ਦੇਖੋ ਧੱਕਾ ਕਰਦੇ ਆ ਦੇਖੋ ਆਹ ਦੇਖੋ ਆਹ ਦੇਖੋ ਆਹ ਦੇਖੋ ਜੀ ਕੀ ਕੀਤਾ ਆ ਦੇਖੋ ਆਹ ਦੇਖੋ ਜੀ ਸਾਡੀ ਜਗ੍ਹਾ ਸਾਡਾ ਵਗੜਾ ਦੇਖੋ ਆਹ ਦੇਖੋ ਦੇਖੋ ਜੀ ਧੱਕਾ ਕਰਦੇ ਨੇ ਮਾਰਿਆ ਆ ਦੇਖੋ ਜੀ ਜਿੰਨੇ ਵੀ ਸਾਰੇ ਜਾਣੇ ਸਾਡੀ ਜਗ੍ਹਾ ਧੱਕਾ ਕਰਦੇ ਆ ਆ ਦੇਖੋ ਜੀ ਆ ਦੇਖੋ ਪਿੰਡ ਦਾ ਸਰਪੰਚ ਦੇਖ ਲਾ ਆ ਦੇਖੋ ਕੀ ਕਰਦਾ ਆ ਆ ਤੇਰੇ ਮੁੰਡਾ ਆ ਦੇਖ ਲਓ ਜੀ ਆ ਦੇਖੋ ਕੀ ਕੀਤਾ ਆ ਦੇਖ ਲਓ ਜੀ ਆ ਪਾਂਚਿਆ ਜੀ ਦੇਖ ਲਾ ਤੇਰਾ ਦੇਖੋ ਜੀ ਕੀ ਕੀਤਾ ਆ ਦੇਖ ਲਓ ਆ ਦੇਖ ਲਓ ਮਤਲਬ ਹੀ ਕੋਈ ਆ ਦੇਖੋ ਜੀ ਆ ਦੇਖੋ ਆ ਦੇਖੋ ਕੀ ਕੀਤਾ ਆ ਦੇਖੋ ਸਰਪੰਚ ਨੇ ਕਿ ਕਿਹੜੇ ਪਿੰਡ ਤੋਂ ਹਾਂ ਕੀ ਮਾਮਲਾ ਕੀ ਜਿਹੜਾ ਸੋਸ਼ਲ ਹਸਪੀਟਲ ਚ ਆਏ ਉਹ ਆਉਣਾ ਸਾਡੇ ਤੋਂ ਕੋਈ ਇੰਨੇ ਇੱਟੇ ਕਾਰ ਬੈਠੇ ਦੀ ਕੋਈ ਕਰ ਤੇ ਸਾਡੇ ਤੋਂ ਤੇ ਚੜਦੇ ਆ ਗੁੱਜਰ ਬੱਠੇ ਸਾਡੇ ਬੈਠੇ ਆਪਣੇ ਬਗਲ ਦੇ ਵਿੱਚ ਕਿੰਨੇ ਵਿਰਾਂ ਦੇਣਾ ਵੀ ਕਿਖਦਾ ਨਹੀਂ ਹੈਗਾ ਹਾਂ ਜੀ ਲੜਾਈ ਦਾ ਕਾਰਨ ਕੀ ਆ ਸਾਹਮਣੇ ਬਾਬੇ ਇਹੇ ਪਾਸੇ ਆ ਕੇ ਸਾਨੂੰ ਪੱਟੇ ਹੋ ਕੇ ਪਾ ਰਿਹਾ ਤੁਸੀਂ ਇੱਥੇ ਗੁੱਜਰ ਕਾਤੇ ਮਟਾ ਰਹੇ ਹਾਂ ਹਾਂ ਜੀ ਮੇਰੇ ਪੱਗ ਨਾਲ ਤੇ ਨਾਲ ਡਾੜੀ ਪੱਟੀ ਮੇਰੇ ਨਾਲ ਨੇ ਕਿੰਨੇ ਵੇ 112 112 ਦਾ ਟਾਈਮ ਕਿੰਨੇ ਵਿਅਕਤੀ ਨੇ ਹਮਲਾ ਕੀਤਾ ਤੁਹਾਡੇ ਤੇ 15 20 ਜਣੇ ਤੇ 15 20 ਜਣੇ ਹਾਂ ਕੋਈ ਪਹਿਚਾਣ ਜਾਏ ਉਹਦੀ ਤੁਹਾਡਾ ਪੁਨਰਵਾਟਰ ਮੰਗਾ ਮਿੱਟੂ ਮਾਤਾ ਕਾफी ਕਾफी ਬੰਦੇ ਦੇ ਹੋ ਗਏ ਤੇ ਮੈਨੂੰ ਵੀ ਕੋਈ ਰਜਿਸਤਰੀ ਕੀ ਤੁਹਾਡੀ ਕੋਈ ਰਜਿਸਟਰੀ ਤੁਹਾਡੇ ਕੋਲ ਆਪਣੀ ਫੋਟੋਰੀ ਕਰ ਆਪਣਾ ਰਜਿਸਟਰ ਹੀ ਆਉਂਦਾ ਕੋਈ ਕਿਤੇ ਨਾ ਹਾਂਜੀ ਮੈਂ ਕਰਨਾ ਆਪਣਾ ਬੱਦਲ ਰਿਹਾ ਬਾਤੀ ਕਰਦਾ ਆ ਜੀ ਕੀ ਨਾਮ ਆਪਣਾ ਗਗਨਦੀਪ ਹਾਂਜੀ ਗਗਨਦੀਪ ਕਿੱਥੇ ਦੇ ਰਹਿਣ ਵਾਲੇ ਆਪਾਂ ਪੁੱਲਾ ਰਈ ਪੁੱਲਾ ਰਈ ਕੀ ਮਾਮਲਾ ਕੀ ਜਿਹੜਾ ਜੇ ਇੱਥੇ ਸਿਵਲ ਹਸਪੀਟਲ ਤੇ ਆਏ ਆ ਪਾਜੀ ਵੀ ਪੈਂਡ ਲੜਦੇ ਪਏ ਸੀ ਸਾਰੇ ਜਾਣੇ ਹਾਂਜੀ ਫਿਰ ਮੈਂ ਉੱਥੇ ਗਿਆ ਜੀ ਮੈਨੂੰ ਮੈਂ ਹੋਂਦ ਕਿਹਾ ਸੀ ਮੈਂ ਬਾਤ ਨਹੀਂ ਮੇਰੇ ਤਾਇ ਦੇ ਨਾਲ ਸੱਟਾ ਮਾਰਤੀਆਂ ਮੈਂ ਆਉਂਦਾ ਵੀ ਆ ਸੀ ਇਹਨਾਂ ਨੇ ਜੀ ਮੈਨੂੰ ਵੀ ਫੜ ਕੇ ਕੁੱਟਣਾ ਸ਼ੁਰੂ ਕਰਤਾ ਜੀ ਪੰਜ ਸੱਤ ਜਾਣੇ ਸੀਗੇ ਇਹਨਾਂ ਨੇ ਕੁੱਟਿਆ ਜੀ ਆਹ ਗੁਰਦੇਵ ਸਿੰਘ ਤੇ ਜੇ ਵਿਚ ਇਹਨਾਂ ਦੇ ਮੁੰਡਾ ਸਗਾ ਮੁੰਡੇ ਨੇ ਪਹਿਲਾਂ ਸ਼ੁਰੂਆਤ ਕੀਤੀ ਕਿ ਲੜਾਈ ਦਾ ਕਾਰਨ ਪਤਾ ਨਹੀਂ ਜੀ ਇਹਨਾਂ ਦੀ ਗੁੱਜਰਾ ਤੋਂ ਲੜਾਈ ਹੋਈ ਜੀ ਕੋਈ ਰੱਖਣ ਰਿਹਾ 6 ਲੱਖ ਜਿਨ੍ਹਾਂ ਨੇ ਗੁੱਜਰੇ ਰੱਖੇ ਹੋਏ ਆ ਅੱਛਾ ਜੀ ਕੋ ਸਰਪੰਚ ਸਾਹਿਬ ਨੇ ਕੁਝ ਕਿਹਾ ਹੋਊਗਾ ਇਹਨਾਂ ਨੂੰ ਮਨਾ-ਵੋਨਾ ਕੀਤਾ ਹੋਊਗਾ ਮੰਨੇ ਕੁੱਟਾ ਜੀ ਉਸ ਕਰਕੇ ਇਹਨਾਂ ਨੇ ਬੰਦੇ ਬਾਹਰੋਂ ਬੁਲਾ ਕੇ ਸਰਪੰਚ ਸਾਹਿਬ ਤੇ ਹਮਲਾ ਵੀ ਕਰਵਾਇਆ ਪਿੱਛੇ ਸਰਪੰਚ ਸਾਹਿਬ ਜਿਹੜੇ ਆ ਭੱਲਾ ਦੇ ਕੋਲ ਜੱਟ ਢੋਣ ਦੀ ਨਹੀਂ ਜੱਟ ਢੋਣ ਦੀ ਭੱਲਾ ਉਹਦੋਂ ਕਰਾਇਆ ਢੋਣ ਦੇ ਉੱਪਰ ਤਦੋਂ ਹਮਲਾ ਕਰ ਰਿਹਾ ਸੂਭਾ ਹੀ ਕਰਾਇਆ ਜੀ ਹਾਜੀ ਜੀ ਹਾਂਜੀ ਹਾਂਜੀ ਅੱਛਾ ਜੀ ਇਹ ਮੈਨੂੰ ਤਾਂ ਪਤਾ ਹੀ ਨਹੀਂ ਜੀ ਮੈਂ ਤਾਂ ਉੱਧਾ ਆਪਣੀ ਹਵੇਲੀ ਵੱਲੋਂ ਜਾਂਦਾ ਸਾਡੀ ਉਧਰ ਹਵੇਲੀ ਆ ਹਾਂਜੀ ਇਹਦਾ ਮੁੰਡਾ ਮੈਨੂੰ ਵੀ ਉੱਟਣ ਲੱਗ ਪਿਆ ਪਤਾ ਨਹੀਂ ਕਾਲਾ ਕਰਦਾ ਕੋਈ ਬੇਚਾਨ ਚ ਹੈ ਤੁਹਾਡੇ ਬੰਦੇ ਹਾਂਜੀ ਹਾਂਜੀ ਇਹਦਾ ਮੁੰਡਾ ਕਿੰਨੇ ਦੇਖੀ ਬਾਕੀ ਪਤਾ ਨਹੀਂ 4 ਪੁੱਛ ਜਾਣੇ ਸੀਗੇ ਜੀ ਕੱਲ ਇਹਨਾਂ ਤੁਹਾਡੇ ਤੇ ਹਮਲਾ ਕੀਤਾ ਇਹਨਾਂ ਨੇ ਯਾ ਡੰਡੇ ਮਾਰੇ ਜੀ ਠੀਕ ਪਤਾ ਨਹੀਂ ਕਿ ਲੱਕੜੀ ਇਹਦਾ ਡੰਡੇ ਜੇ ਇਹਨਾਂ ਨੂੰ ਅੱਜ ਇਮੇਟ ਨੇ ਮਿਲ ਲਈ ਫੁੱਲਾ ਰਾਈ ਦੇ ਵਿੱਚ ਲੜਾਈ ਹੋਈ ਹੈ ਇਹਦੇ ਬੰਦੇ ਆ ਕੇ ਸਿਵਲ ਹਸਪਤਾਲ ਦਾ ਕਰਦਾ ਹੈ ਇੱਕ ਸਿਵਲ ਹਸਪਤਾਲ ਐਮਲਾਨਾ ਹਸਪਤਾਲ ਦੀ ਕੀ ਹੈ ਉਹ ਇੱਕ ਬੰਨੇ ਗਰਦਿਆਲ ਸਿੰਘ ਹੈ ਇੱਕ ਬੰਨੇ ਸ਼ਿਮ ਕੁਮਾਰ ਤੋਂ ਗੋਦ ਮੈਂ ਦੇ ਕੇ ਦਾ ਇਹਨਾਂ ਦੇ ਦੋ ਸਕੇਟ ਨੂੰ ਲਿਖਉਂਦੇ ਆ ਸੱਤ ਕਰੀ ਕੀ ਕਾਰਨ ਕੀ ਇਹ ਲੜਾਈ ਦਾ ਸਾਹਮਣਾ ਆਇਆ ਕੁਝ ਕਾਰਨ ਕੋਈ ਇਹਨਾਂ ਦਾ ਮੈਂ ਵਰਬਲੀ ਪੁੱਛਿਆ ਵਾ ਅਸੀਂ ਗੁੱਜਰ ਰੱਖੇ ਹੋਏ ਸੀ ਗੁਜਰਾ ਨੂੰ ਮਦਦ ਰੋਕਾਉਣ ਦੀ ਕੋਸ਼ਿਸ਼ ਇਹ ਲੜਾਈ ਪਿੰਡ ਦੇ ਵਿੱਚ ਹੋਈ ਕਿ ਪਿੰਡ ਤੋਂ ਬਾਹਰ ਲੜਾਈ ਪਿੰਡ ਦੇ ਬਾਹਰ ਵੇਖੀ ਹੋਈ ਆ ਬਾਕੀ ਹਸਪਤਾਲ ਦੇ ਵਿੱਚ ਆਇਆ ਲੱਖ ਮੋਕਾ ਦੇ ਵਿੱਚ ਡਿਟੇਲਸ ਆ ਜਿੱਤੇ ਹਸਪੀਟਲ ਦੇ ਵਿੱਚ ਅੰਦਰ ਹੱਤਪਾਈ ਹੋਣ ਦੀ ਕੋਸ਼ਿਸ਼ ਹੋਈ ਆ ਹਾਂ ਇਹ ਹੱਥ ਕੋਈ ਹੱਥ ਬਈ ਹਸਪੀਟਲ ਦੇ ਵਿੱਚ ਹੋਈ ਹੋਏ ਆ ਦੋਨੇ ਤਰ੍ਹਾਂ ਹੋਈਆਂ ਕੋਈ ਇਦਾਂ ਦੀ ਕੋਈ ਗੱਲ ਨਹੀਂ ਸਾਡੇ ਸਾਹਮਣੇ ਨਹੀਂ ਲੇ ਗਏ ਪਹਿਲਾਂ ਹੋਈ ਜਦੋਂ ਪਤਾ ਹੀ ਨਹੀਂ ਲੱਗਿਆ ਕੀ ਕਾਰਵਾਈ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਜੋ ਬਿਆਨ ਹੁੰਦੇ ਜੀ ਜਿਸ ਅਨਸਾਰ ਕਾਰਵਾਈ ਬਣੂਗੀ ਤਾਂ